ਸਿਲੰਡਰ ਫਟਿਆ, ਦੇਖੋ ਕਿੱਥੋਂ ਤੱਕ ਗਿਆ। ਆਰ ਐਸ ਚੌਂਕ ਆਹ ਸਿਲੰਡਰ ਫਟ ਗਿਆ, ਦੇਖੋ।
ਕੋਈ ਬਚਤ ਨਹੀਂ।
ਦੇਖੋ, ਬਹੁਤ ਬਚਤ ਰਹਿ ਗਈ। ਹਾਂ, ਸ਼ੁਕਰ ਹੈ ਪਰਮਾਤਮਾ ਦਾ, ਸ਼ੁਕਰ ਪਰਮਾਤਮਾ ਦਾ। ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ
ਲੱਗੇ ਤਾਂ ਹੈ?
ਨਹੀਂ ਨਹੀਂ ਹੋਇਆ ਨੁਕਸਾਨ, ਨਹੀਂ ਨੁਕਸਾਨ ਨਹੀਂ ਹੋਇਆ।
ਬਚਤ ਰਹਿ ਗਈ। ਚਲੋ, ਜਾਨੀ ਨੁਕਸਾਨ ਨਹੀਂ ਹੋਇਆ, ਸ਼ੁਕਰ ਹੈ। ਆਹ ਦੇਖੋ ਤੁਸੀਂ, ਇਸ ਕਰਕੇ ਕਹਿੰਦੇ ਉਹਨੇ ਵੀ ਭੀੜ ਭੜੱਕਾ ਵਾਲੇ ਏਰੀਏ ਦੇ ਵਿੱਚ। ਤੇਰੇ ਵਜ੍ਹਾ ਤੇਰੇ ਮੂੰਹ ਤੇ ਲੱਗਿਆ।
ਮੂੰਹ ਤੇ ਲੱਗੀ ਮਾੜੀ ਮੋਟੀ।
ਠੀਕ ਹੈ, ਕਿਹੜਾ? ਆਹ ਦੇਖੋ, ਆਹ ਦੇਖ ਲਓ, ਹਲੇ ਵੀ ਬਚਤ ਰਹਿ ਗਈ। ਦੇਖੋ, ਗੈਸ ਦਾ ਸਿਲੰਡਰ ਫਟਿਆ। ਸੋ ਆਹ ਦੇਖੋ ਤੁਸੀਂ, ਸ਼ੁਕਰ ਆ ਬਚਤ ਰਹਿ ਗਈ। ਸਭ ਲੋਕ ਇੱਥੋਂ ਪਾਸੇ ਹੋ ਗਏ। ਆਹ ਦੇਖੋ, ਜਾਨੀ ਨੁਕਸਾਨ ਨਹੀਂ ਹੋਇਆ, ਬਚਤ ਰਹਿ ਗਈ। ਮੂੰਹ ਤੇ ਥੋੜਾ ਵੱਜਿਆ।
ਆਣੂ ਯਾਰ, ਵੀਡੀਓ ਕਿਉਂ ਬਣਾਈ ਜਾਂਦੇ ਉਹਦੀਆਂ ਯਾਰ?
ਸਾਡਾ ਪ੍ਰੋਫੈਸ਼ਨ ਹੈ ਮੇਰੇ ਵੀਰ।
ਉਸਤਾਦ ਜਾ ਛੇਤੀ ਜਾ ਯਾਰ, ਇੱਥੇ ਫੋਨ ਨਾਲੇ ਪਾ ਕੇ ਇਹਨੂੰ ਲੈ ਕੇ ਜਾ, ਮਾਤਾ ਮਾਤਾ ਨੂੰ ਲੈ ਕੇ ਜਾ।
ਇਹ ਦੇਖੋ ਤੁਸੀਂ, ਬਚਤ ਰਹਿ ਗਈ। ਇਹ ਆਰਐਸਮਾ ਚੌਂਕ ਦੇ ਵਿੱਚ ਹੁਣੇ ਹੁਣੇ ਇਹ ਗੁਬਾਰੇ ਭਰਨ ਵਾਲਿਆਂ ਦਾ ਇੱਕ ਸਿਲੰਡਰ ਹੈ ਜਿਹੜਾ ਉਹ ਫਟਿਆ ਤੇ ਨਾਲ ਦੀ ਨਾਲ ਤੁਸੀਂ ਵੇਖੋ ਦੇ ਮੂੰਹ ਤੇ ਥੋੜਾ ਜਿਹਾ ਹੋਇਆ। ਆਹ ਦੇਖੋ ਤੁਸੀਂ ਕਿੱਦਾਂ ਨੁਕਸਾਨ ਹੋਇਆ। ਵੇਖੋ, ਜਿਹੜਾ ਫਟਿਆ ਸਿਲੰਡਰ ਉਹਦਾ, ਹਾਂ ਸ਼ੁਕਰ ਆ ਬਚਤ ਰਹਿ ਗਈ, ਕੋਈ ਜਾਨੀ ਨੁਕਸਾਨ ਬਚ ਗਿਆ, ਬਚ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਆਹ ਦੇਖੋ ਤੁਸੀਂ, ਆਹ ਦੇਖੋ, ਆਹ ਦੇਖੋ ਤੁਸੀਂ, ਸ਼ੁਕਰ ਹੈ ਉੱਪਰ ਪੂਰਾ ਧਮਾਕਾ ਹੋਇਆ ਇੱਥੇ। ਆਹ ਦੇਖੋ ਤੁਸੀਂ, ਬਚਤ ਰਹਿ ਗਈ। ਆਹ ਕੰਧ ਦੇਖੋ, ਸ਼ੁਕਰ ਹੈ ਪ੍ਰਮਾਤਮਾ ਦਾ, ਬਚਤ ਰਹਿ ਗਈ। ਹਾਂ, ਤੁਸੀਂ ਤੁਸੀਂ ਆਹ ਦੇਖੋ, ਆ ਇੱਥੇ ਆ ਕੇ ਵੱਜਿਆ ਕਿੰਨੀ ਦੂਰ। ਆਹ ਇੱਕ ਪਾਰਟ ਪਿਆ, ਦੇਖੀ ਬਈ ਬਈ ਇੱਕ ਮਿੰਟ, ਆਹ ਦੇਖੋ ਕਿੰਨੀ ਦੂਰ ਆਇਆ। ਇਹਦਾ ਬਾਕੀ ਪਾਰਟ ਕਿੱਥੇ ਹੈ?
ਇਹ ਉਹ ਪਹਾੜ ਗਿਆ ਜੀ ਸਾਰਾ,
ਸਾਰਾ ਪਾਰਟ ਉੱਥੋਂ ਉੱਥੋਂ ਦੇਖੋ ਤੁਸੀਂ, ਇੰਨੀ ਦੂਰੋਂ ਬੁੜਕ ਕੇ ਇੱਥੋਂ ਤੱਕ ਆਇਆ। ਆਹ ਦੇਖੋ ਤੁਸੀਂ, ਆਹ ਦੇਖੋ ਤੁਸੀਂ, ਆਹ ਦੇਖੋ, ਆਹ ਹਾਲ ਹੋਇਆ।
ਆਹ ਦੇਖੋ, ਆਹ ਕਾਰ ਦੇ ਉੱਤੇ, ਕਿਉਂਕਿ ਉਹ ਬੁੜਕ ਕੇ ਇਹ, ਆਹ ਦੇਖੋ, ਤਾਰਾਂ ਤੂਰਾਂ ਟੁੱਟ ਗਈਆਂ ਸਾਰੀਆਂ। ਆਹ ਦੇਖੋ, ਉੱਪਰ ਵੱਜਿਆ ਜੀ ਉੱਥੇ। ਆਹ ਦੇਖੋ ਤੁਸੀਂ। ਪਰ ਹਾਂਜੀ, ਕੋਈ ਹਾਂਜੀ, ਕੀ ਨੁਕਸਾਨ ਕੀ ਹੋਇਆ, ਇਹ ਦੇਖਦੇ ਹਾਂ ਆਪਾਂ। ਸੋ ਤੁਸੀਂ ਸੀ ਉਸ ਵੇਲੇ ਇੱਥੇ ਹੀ ਸੀਗੇ?
ਨਹੀਂ, ਅਸੀਂ ਨਹੀਂ ਸੀ ਇੱਥੇ, ਅਸੀਂ ਤਾਂ ਹੁਣੀ ਆਏ ਆ ਇੱਧਰ।
ਠੀਕ ਹੈ।
ਇੱਥੇ ਹੀ ਖੜੇ ਸੀ ਅਸੀਂ ਉਹ
ਅਸੀਂ ਤਾਂ ਇੱਥੇ ਖੜੇ ਸੀ ਸਾਹਮਣੇ।
ਹੈਂ?
ਇੱਥੇ ਹੀ ਖੜੇ ਸੀ ਵੈਸੇ ਸਾਹਮਣੇ ਅਸੀਂ, ਜਦੋਂ ਇਹ ਬਲਾਸਟ ਹੋਇਆ।
ਫੇਰ ਉੱਧਰ
ਓਕੇ, ਕੋਈ ਜ਼ਿਆਦਾ ਕਿਸੇ ਦੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਚਲੋ ਸ਼ੁਕਰ ਹੈ।
ਹਾਂਜੀ।
ਖੜੇ ਬਹੁਤ ਆ, ਖਤਰਨਾਕ।
ਬਲਾਸਟ ਬਹੁਤ ਵੱਡਾ ਹੋਇਆ ਜੀ ਉਹ।
ਹੈਂ?
ਬਾਹਲੇ ਖੜੇ ਸੀ ਗੁਬਾਰੇ ਵਾਲੇ, ਭੱਜ ਗਏ ਸਾਰੇ ਹੁਣ ਜਦੋਂ ਫਟਿਆ ਇੱਕ।
ਭੱਜ ਗਏ। ਜੀ।
ਉਹ ਟਾਪਿਆ ਦੇਖ ਲਓ।
ਆਹ ਦੇਖ ਲਓ, ਬਿਲਕੁਲ ਬਿਲਕੁਲ, ਤੁਸੀਂ ਵੇਖੋ ਕਿੱਡਾ ਬੁਰਾ ਹਾਲ ਹੈ। ਪੂਰਾ ਸਾਰਾ ਟੱਪ ਵਿੰਗਾ ਹੋ ਗਿਆ, ਕਿਤਨੀ ਦੂਰ ਬੁੜਕ ਕੇ ਗਿਆ ਉਹ। ਆ ਜਾਓ, ਮੈਂ ਤੁਹਾਨੂੰ ਦਿਖਾਵਾਂ। ਆਹ ਦੇਖੋ, ਹਾਂ, ਕਿੱਥੋਂ ਕਿੱਥੋਂ ਤੱਕ ਗਿਆ ਦੇਖੋ ਤੁਸੀਂ। ਹਾਂਜੀ, ਦੇਖੋ ਕਿੰਨੀ ਦੂਰ ਤੱਕ ਇਹ ਸਾਰਾ। ਆਹ ਦੇਖੋ, ਆਹ ਦੇਖੋ ਸਲਨ ਇਹ, ਆਹ ਦੇਖ, ਇੱਥੋਂ ਵੀ ਮੈਨੂੰ ਇਹ ਲੱਗਦਾ ਇਸ ਤੋਂ ਬਾਅਦ ਵੀ ਇਹਦੇ ਟੁਕੜੇ ਜਿਹੜੇ ਨੇ ਕਿਤੇ ਹੋਰ ਵੀ ਹੋਣਗੇ, ਉਹ ਪਤਾ ਨਹੀਂ ਲੱਗਿਆ ਪੂਰਾ ਸਿਲੰਡਰ ਕਿੱਥੇ ਨੂੰ ਹੈ। ਸੋ ਹਾਲ ਤੁਸੀਂ ਦੇਖ ਲਿਆ, ਕੋਈ ਸੇਫਟੀ ਨਹੀਂ, ਕੋਈ ਕੁਛ ਨਹੀਂ। ਤੇ ਕਿਸ ਤਰੀਕੇ ਨਾਲ ਇੱਕ ਬਸੰਤ, ਠੀਕ ਹੈ, ਗੁਬਾਰੇ ਲੈਣ ਆਉਂਦੇ ਨੇ ਲੋਕ, ਪਰ ਸੇਫਟੀ ਕੀ ਹੈ ਇਹਨਾਂ ਦੀ, ਲੋਕਾਂ ਦੀ? ਕਿੰਨੇ ਕਿੰਨੇ ਲੋਕ ਜਿਹੜੇ ਨੇ ਉਹ ਇੱਥੇ ਖੜਦੇ ਨੇ ਤੇ ਹੁਣ ਸਭ ਲੋਕ ਇੱਥੋਂ ਇੱਕ ਵਾਰੀ ਚਲੇ ਗਏ ਨੇ। ਆਹ ਦੇਖ ਲਓ, ਇਹ ਹਾਲ ਹੋਇਆ। ਹਾਂਜੀ, ਅੱਛਾ, ਆਹ ਦੇਖੋ, ਆਹ ਦੇਖੋ, ਆਹ ਦੇਖੋ ਤੁਸੀਂ, ਆਹ ਸਿਲੰਡਰ ਦੇ ਪਾਰਟ ਕਿੱਥੇ ਕਿੱਥੇ ਪਏ ਆ। ਆਹ ਦੇਖੋ, ਆਹ ਦੇਖੋ। ਇਹ ਹਾਲ ਹੋਇਆ। ਸ਼ੁਕਰ ਕਰੋ ਪ੍ਰਮਾਤਮਾ ਦਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।